ਮੈਂ ਹੁਣ
ਓਏ ਆ ਕਿਸੇ ਨੇ ਕਹਿਰ ਬਰਸਾਇਆ ਲੱਗਦਾ ਮੈਨੂੰ ਤੁਹਾਡੇ ਚੋਂ। ਹੈ ਆ ਲੈ ਗੁੰਗੇ ਹੁਣੀ ਪੂਰੇ ਗੈਂਗਸਟਰ ਬੰਦੇ, ਇਹਨਾਂ ਨੂੰ ਭਰਾਵਾ ਕੱਲੀ ਚਾਹ ਨਹੀਂ ਪਿਆਈ ਜਾਂਦੀ। ਗੁੰਗਾ ਕਹਿੰਦਾ ਜੇ ਬਰਫੀ ਲਿਆਏਗਾ ਤਾਂ ਪੀਊਂ ਚਾਹ, ਮੈਂ ਕੱਲੀ ਕੁੱਲੀ ਨਹੀਂ ਚਾਹ ਪੀਂਦਾ। ਕੱਲੀ ਤੂੰ ਨਹੀਂ ਦੱਸਣਾ ਟੀ ਬਸ।
ਟੀ।
ਉਹ ਸਿੱਧੂ ਆ। ਆਏ ਹਾਏ ਆਏ ਹਾਏ ਆਏ। ਗੁੰਗੇ 100 ਤੱਕ ਸੁਣਾ ਦੇ ਗਿਣਤੀ, ਲੈ 100 ਰੁਪਿਆ ਦਊਂ ਤੈਨੂੰ, ਜਾ।
ਪਹਿਲਾਂ।
ਲੈ ਪਹਿਲਾਂ ਮੈਂ 100 ਰੁਪਿਆ ਹੱਥ 'ਚ ਰੱਖਦਾ, ਜੇ ਸੁਣਾਏਗਾ ਫਿਰ ਮੈਂ।
ਹਾਂ, 1, 2, 3, 4, 5, 6।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਸਾਰਿਆਂ ਦੇ? ਤੇ ਅੱਜ ਆਪਣੇ ਘਰੇ ਜਿਹੜਾ ਮਾਡੂਲਰ ਕਿਚਨ ਉਹਦਾ ਕੰਮ ਸ਼ੁਰੂ ਹੋ ਗਿਆ ਏ। ਤੇ ਬਾਈ ਹੁਣਾਂ ਨੇ ਉੱਥੇ ਹੀ ਤਿਆਰ ਕੀਤੀ ਸੀਗੀ ਕਿਚਨ ਤਾਂ, ਤੇ ਨੀਚੇ ਵਾਲੇ ਬਾਕਸ ਬਣ ਗਏ ਆ, ਉੱਪਰਲੇ ਬਾਕਸ ਹਜੇ ਰੁਕ ਕੇ ਉਹਦੇ ਤਿਆਰੀ ਹੋ ਰਹੀ ਆ। ਤੇ ਨਾਲ ਹਰਮਨ ਨੇ ਵੀ ਕੰਮ ਸ਼ੁਰੂ ਕੀਤਾ ਏ ਲੱਕੜੀ ਦਾ, ਤੇ ਇਹਦਾ ਵੀ ਵਿੱਚ ਕੰਟਰੀਬਿਊਸ਼ਨ ਆ ਉਹਦੇ। ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਫਿਟਿੰਗ ਫੁਟਿੰਗ ਕਰਦੇ ਆ ਨੀਚੇ ਵਾਲੇ ਬਾਕਸਾਂ ਦੀ। ਆਜੋ। ਲਓ ਵੀ ਸਮਾਨ ਲੈ ਆਇਆ ਬਾਈ ਹੁਣੀ, ਤੇ ਹੁਣ ਇਹਨੂੰ ਲਾਉਣੇ ਆ ਹਨਾ ਕਾਲੀ।
ਹਾਂਜੀ ਬਾਈ।
ਇਹ ਆਪਣੇ ਰਸੋਈ ਬਣ ਕੇ ਆਈ ਆ, ਇਹ ਨਾ ਨੀਚੇ ਵਾਲੇ ਬਾਕਸ ਤਿਆਰ ਹੋਏ ਆ। ਹੁਣ ਇਹਨਾਂ ਨੂੰ ਬਾਕਸਾਂ ਨੂੰ ਫਿੱਟ ਕੀਤਾ ਜਾਊਗਾ, ਕਿਵੇਂ ਕਰਨਗੇ ਉਹ ਤੁਹਾਨੂੰ ਗਾਂਹ ਦਿਖਾਉਣੇ ਆ ਬਾਈ ਹੁਣੀ ਕਿੱਦਾਂ ਸੈਟਿੰਗ ਕਰਦੇ ਆ।
ਰਹਿਣ ਹੀ ਦੇ ਹੱਥ ਪਾਉਣ ਨੂੰ, ਉਧਰੋਂ ਫੜ ਲਾ ਨਾ ਫਿਰ।
ਔਖਾ ਕੰਮ ਆ, ਹੈਵੀ ਆ। ਤੇ ਨਾਲੇ ਉੱਦਾਂ ਵੀ ਲੱਕੜੀ ਤੋਂ ਨਹੀਂ ਇਹ ਤਿਆਰ ਕੀਤੀਆਂ ਜਾਂਦੀਆਂ ਚੀਜ਼ਾਂ। ਇਹਨੂੰ ਬੋਲਦੇ ਆ, ਕੀ ਬੋਲਦੇ ਆ?
Green board.
Green board. ਕੁਛ ਹੋਰ ਵੀ ਕਹਿੰਦਾ ਸੀਗਾ ਸੰਦੀਪ, ਪਤਾ ਨਹੀਂ HDMR ਪਤਾ ਨਹੀਂ ਸ਼ਾਇਦ ਐਦਾਂ ਦਾ ਕੁਛ ਬੋਲਦੇ ਆ। ਤੇ ਹੈਵੀ ਹੁੰਦਾ ਮਟੀਰੀਅਲ ਬੜਾ।
ਇਧਰ ਵਿਚਾਲੇ ਪਾ ਲਈ। ਹਾਂ ਹਾਂ, ਪਾ ਲਓ। ਤੂੰ ਉਤਰੇ ਇਸ ਕਰਨ ਨਾਲ ਹੀ ਛੱਡ ਦੇ, ਛੱਡ ਦੇ, ਚੱਲ ਪਾ ਲਾ।
ਮਿਸਤਰੀ ਸਾਡਾ ਲੱਕੜ ਦਾ ਨਹੀਂ, ਲੀੜੇ ਲੱਤੇ ਦਾ ਵੀ ਆ। ਕਿਉਂ ਸੰਦੀਪ?
ਬਿਲਕੁਲ ਜੀ, ਸਾਰਾ ਕੋਈ ਦੇਖਣਾ ਪੈਂਦਾ।
ਸਾਰੇ ਹਥਿਆਰ ਆ ਕੋਲ।
ਇਹ ਆ ਪਹਿਲੀ ਹਾਲਤ, ਤੇ ਉਸ ਤੋਂ ਬਾਅਦ ਤੁਹਾਨੂੰ ਚੈੱਕ ਕਰਾਵਾਂਗੇ ਜਦੋਂ ਰੈਡੀ ਹੋ ਗਿਆ ਪ੍ਰੋਗਰਾਮ।
ਸਾਰਾ ਕੁਝ ਦਿਖਾਵਾਂਗੇ ਤੁਹਾਨੂੰ।
ਇਹ ਆ ਆਪਣਾ ਕਾਲੀ ਵਲੌਗਰ। ਕਾਲੀ, ਆਪਦੇ ਚੈਨਲ ਦਾ ਨਾਮ ਦੱਸ ਦੇ।
ਕਰਨ chakar.
ਲੈ ਵੀ ਕਰਨ chakar ਤੇ ਜਾ ਕੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਮੁੰਡੇ ਨੂੰ ਤੇ ਵੀਡੀਓ ਦੇਖਿਓ, ਇਹਦੇ ਵਲੌਗ ਦੇਖਿਓ। ਮੀਂਹ 'ਚ ਵਿਚਾਰਾ ਮਿਹਨਤ ਕਰਦਾ। ਕਿਉਂ ਕਾਲੀ? ਨਹੀਂ, ਸਹੀ ਗੱਲ ਆ, ਮਜ਼ਾਕ ਨਹੀਂ, ਸੀਰੀਅਸਲੀ। ਕਾਲੀ, ਕਾਲੀ ਨਾਲ ਆਪਣਾ ਇਹ ਹੈ ਆ ਤੇਰੇ, ਇਹ ਆ ਗੁੰਗਾ, ਇਹ ਆ ਗੁੰਗਾ, ਗੁੰਗਾ ਗੈਂਗਸਟਰ ਆ ਇਹ, ਗੈਂਗਸਟਰ ਬੰਦਾ।
ਹੁਣ ਚੱਤ ਮੇ, ਹੁਣ ਚੱਤ ਮੇ, ਹੁਣ ਚੱਤ।
ਚਾਹ ਚੱਕ ਆਈਂ ਕਹਿੰਦਾ।
ਮੈਂ ਨਹੀਂ ਹੈ, ਹੁਣ ਬਰਫੀ ਹੈਗੀ ਐਵੇਂ।
ਹੁਣ ਬਰਫੀ ਹੈਗੀ ਕਹਿੰਦਾ, ਚਾਹ ਚੱਕ ਲਾ। ਆ ਲੈ ਗੁੰਗੇ ਹੁਣੀ ਪੂਰੇ ਗੈਂਗਸਟਰ ਬੰਦੇ, ਇਹਨਾਂ ਨੂੰ ਭਰਾਵਾ ਕੱਲੀ ਚਾਹ ਨਹੀਂ ਪਿਆਈ ਜਾਂਦੀ। ਗੁੰਗਾ ਕਹਿੰਦਾ ਜੇ ਬਰਫੀ ਲਿਆਏਗਾ ਤਾਂ ਪੀਊਂ ਚਾਹ, ਮੈਂ ਕੱਲੀ ਕੁੱਲੀ ਨਹੀਂ ਚਾਹ ਪੀਂਦਾ, ਕੱਲੀ ਚਾਹ ਨਹੀਂ ਪੀਂਦਾ, ਹਨਾ? ਉਹ ਇਹਨਾਂ ਨੇ ਸ਼ੇਰ ਸੁਣ ਲਿਆ। ਹਨਾ? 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 ਭੈੜਾ ਗੁੰਗਾ। ਗਾਂਹ ਨੂੰ ਭਾਈ ਤੁਹਾਡੇ ਕੋਲੇ ਚਾਹ ਪੀਵੇ ਤਾਂ ਗੁੰਗੇ ਨੂੰ ਕੱਲੀ ਚਾਹ ਨਾ ਪਿਆਇਓ, ਇਹ ਬੰਦਾ ਬਹੁਤ ਖਤਰਨਾਕ ਆ। ਯਾ ਤੇਰੀ ਝੋਟਿਆ।
ਚਾਹ ਜੀ। ਮੈਂ ਬੋਲਦਾ ਬਈ,
ਠੀਕ ਹੈ ਨਾ? ਆ ਢੋਲੀਆਂ ਦੇ ਨਵੇਂ ਢੱਕਣ ਆਉਣ ਲੱਗ ਗਏ। ਹਨਾ ਗੁੰਗੇ?
ਇੱਕ।
ਹਾਂ।
ਦੋ।
ਉਰੇ ਆ ਕੇ ਸੁਣਾ।
ਕਿੰਨੇ ਕਿਹਾ ਸੀ ਮੈਂ?
ਕਿੰਨੇ ਕਿੰਨੇ ਤੱਕ ਸੁਣਾਏਗਾ?
ਹੈਂ?
ਉਹ ਖੜ ਕੇ, ਖੜ ਕੇ, ਖੜ ਕੇ।
ਪੰਜ।
ਹੈਂ?
ਕਿੰਨੀ ਕਿੰਨੀ ਗਿਣਤੀ ਸੁਣਾਏਗਾ 100 ਤੱਕ?
ਨਹੀਂ।
ਆਉਂਦੀ ਨਹੀਂ 100 ਤੱਕ ਤੈਨੂੰ?
20।
ਕਿੰਨਵੀਂ ਚ ਪੜ੍ਹਦਾ ਤੂੰ?
ਹੈਂ?
ਕਿੰਨਵੀਂ ਚ ਪੜ੍ਹਦਾ?
ਛੇਵੀਂ।
ਛੇਵੀਂ ਚ ਪੜ੍ਹਦਾ, ਤੈਨੂੰ 100 ਤੱਕ ਗਿਣਤੀ? ਜਾ ਯਾਰ ਗਿਆ ਕੀ।
100 ਨਹੀਂ। ਆ ਇੱਕ, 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 ਦੋ, ਤਿੰਨ, ਚਾਰ, ਚਾਰ, ਪੰਜ,
ਹਾਂ। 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 ਅੱਖਾਂ ਕਾਹਤੋਂ ਐ ਕਰਦਾ?
ਪੰਜ, ਛੇ,
ਪੰਜ,
ਆਏ ਆਏ ਤੈਨੂੰ ਆਮਦ ਹੁੰਦੀ ਆ।
ਛੇ, ਸੱਤ,
ਸੱਤ,
ਹਾਂ।
ਅੱਠ, ਨੌ, 10, 11, 12, 12, 13, 14, 15, ਬਸ।
ਹਾਂ। ਹਾਂ। ਆ ਡਿੱਪਰ ਕਾਹਤੋਂ ਮਾਰਦਾ? ਹਾਂ। ਹਾਂ। 15 15।
15 ਬਾਅਦ ਚ 18, ਨਹੀਂ, 19, ਨਹੀਂ ਨਹੀਂ,
ਤੂੰ 15 ਤੋਂ ਬਾਅਦ
16, 18, 18, 18, ਮੈਨੂੰ ਨਹੀਂ ਯਾਦ।
17, 17, 17,
ਰੁਕੀ ਰੁਕੀ ਕਾਲੀ। ਹਾਂ, ਚੱਲ ਬੋਲ।
18, ਫਿਰ
19,
ਹਾਂ।
19, ਫਿਰ 20, ਫਿਰ 21, ਫਿਰ 22, 22, 22, 23, 24, 24, 25, 26, ਤੇ 28,
ਆ ਮੂੰਹ ਚ ਨਾ ਪਾ ਲਿਆ। ਹਾਂ ਹਾਂ। ਹਾਂ। 26, ਹਾਂ। 28।
28 ਨਹੀਂ, 28,
ਹਾਂ। 27, 27, ਅੱਛਾ 27।
ਹਾਂ, 28,
ਹੂੰ।
29।
29, 30, 30।
ਕਾਲੀ ਤੂੰ ਨਹੀਂ ਦੱਸਣਾ। ਤੀ ਬਸ। ਉਹ ਉਹ ਸਿੱਧੂ ਆ। ਆਏ ਹਾਏ ਆਏ ਹਾਏ ਆਏ, ਸਿੱਧੂ ਬਣ ਗਿਆ, ਕਿਆ ਬਾਤ ਹੈ। 30 ਤੱਕ ਗਿਣਤੀ ਆਉਂਦੀ ਲੈ। ਹਾਂ ਲੈ, ਥਾਪੀ ਆਏ ਮਾਰਦਾ ਜਿਵੇਂ ਬਹੁਤ ਹਜ਼ਾਰ ਤੱਕ ਸੁਣਾਤੀ ਹੁੰਦੀ।
30 ਆ ਗਈ।
ਉਰੇ ਆ।
ਆ 500,
ਲੈ ਵੀ ਗੁੰਗਾ ਬਹੁਤ ਆ, ਮੈਨੂੰ ਕਹਿੰਦਾ ਤੈਨੂੰ ਗਿਣਤੀ ਆਉਂਦੀ, ਕਿੰਨੇ ਕਿੰਨੇ ਤੱਕ ਸੁਣਨੀ?
500।
ਇਹਨੂੰ ਆਉਂਦੀ ਬਸ।
ਤੇ ਜਿੰਨੇ ਤੱਕ ਗਿਣਤੀ ਸੁਣਨੀ ਓਨੇ ਪੈਸੇ ਲੱਗਣਗੇ।
ਹਾਂ ਹਾਂ ਹਾਂ।
ਲੈ ਕੱਢ 500 ਪਹਿਲਾਂ।
ਪਹਿਲਾਂ ਦੰਤੀ ਲੱਖ ਲੱਖ ਦੰਤੀ।
ਪਹਿਲਾਂ ਦਿਖਾ 500 ਆਏ ਹੱਥ 'ਚ ਰੱਖ, ਮੈਂ ਨਾਲ ਹੀ। ਹਾਂ, ਲਿਆ ਲੱਖ ਰੁਪਈਆ।
ਪਹਿਲਾਂ ਤੂੰ ਦੰਤੀ,
ਤੈਨੂੰ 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 ਐਂ ਕਿਹਾ ਵੀ ਜਿੰਨੀ ਤੂੰ ਗਿਣਤੀ ਸੁਣਨੀ ਓਨੇ ਪੈਸੇ।
ਪਹਿਲਾਂ ਦੰਤੀ ਬਈ।
ਲੈ ਲੱਖ।
ਆ ਪਹਿਲੇ ਲੱਖ।
ਲੈ ਐਵੇਂ ਗਿਣਤੀ ਮੈਂ ਤਾਂ ਸੁਣਾ ਹੀ ਦੇਣੀ ਆ। ਮੈਂ ਤਾਂ ਸੁਣਾ ਹੀ ਦੇਣੀ ਆ।
ਹਾਂ, ਪਹਿਲਾਂ ਤੂੰ, ਫਿਰ ਮੈਂ ਵੀ।
ਤੂੰ ਕਿੱਥੇ ਸੁਣਾਤੀ?
ਹਾਂ, ਹੋਰ ਹੋਰ।
ਚੱਲ ਪਹਿਲਾਂ ਤੂੰ ਹੀ ਸੁਣਾ, ਤੂੰ ਸੁਣਾ।
ਚੱਲ ਤੂੰ 100 100 ਤੱਕ ਸੁਣਾ ਗਿਣਤੀ, ਤੈਨੂੰ 100 ਰੁਪਈਆ ਦਊਂ।
ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12 ਤੇ ਏ ਨਹੀਂ ਨਹੀਂ, 10, 10, 10, ਨੌ, ਚਾਰ, 10, 11, 12, 13, 14, 15, 15, 16, 17, 19, ਪੰਦਰਾਂ।
ਨਹੀਂ, ਆਏ ਆਏ ਕਾਹਤੋਂ ਕਰਦਾ ਆਏ ਆਏ? ਅੱਖਾਂ 'ਚ ਪੈਂਦੀ ਗਿਣਤੀ ਤੇਰੇ? ਗਿਣਤੀ ਤੇਰੇ ਅੱਖਾਂ 'ਚ ਪੈਂਦੀ ਆਏ ਆਏ? ਚੌਰਾ ਚੌਰਾ। ਗੁੰਗੇ, 100 ਤੱਕ ਸੁਣਾ ਦੇ ਗਿਣਤੀ, ਲੈ 100 ਰੁਪਈਆ ਦਊਂ ਤੈਨੂੰ, ਜਾ। ਲੈ ਪਹਿਲਾਂ ਮੈਂ 100 ਰੁਪਈਆ ਹੱਥ 'ਚ ਰੱਖਦਾ, ਜੇ ਸੁਣਾਏਗਾ ਫਿਰ ਮਿਲਣਾ ਹੈ।
ਹਾਂ ਹਾਂ
ਤੂੰ ਮੇਰੇ ਤੋਂ ਸੁਣਨੀ ਨਾ ਗਿਣਤੀ?
ਹਾਂ।
ਤੂੰ ਕਿੰਨੇ ਤੱਕ ਸੁਣਨੀ ਮੈਥੋਂ ਗਿਣਤੀ?
500।
ਫਿਰ 500 ਲਿਆ, ਅੱਜ ਹੱਥ 'ਚ ਰੱਖ।
ਹਾਂ, ਤੂੰ ਬੱਲੇ।
ਮੈਂ ਹੁਣੀ ਲਿਆਉਣਾ।
ਹਾਂ,
ਰੁਕ ਜਾ ਫਿਰ, ਚੱਲ ਆ ਗਿਆ।
ਲੈ ਵੀ ਆਪਾਂ ਲਿਆਂਦਾ 100 ਰੁਪਿਆ। ਗੁੰਗਾ ਕਹਿੰਦਾ ਮੈਂ ਸੁਣਾਉਂਗਾ ਗਿਣਤੀ 100 ਤੱਕ, ਤੈਨੂੰ ਆਪਾਂ 100 ਰੁਪਿਆ ਦੇ ਦੇਣਾ, ਠੀਕ ਆ ਬਾਈ? ਚੱਲ ਵੀ ਗੁੰਗੇ, ਹੋ ਜਾ ਸ਼ੁਰੂ।
ਇੱਕ, ਦੋ, ਤਿੰਨ।
ਜੇ ਵਿੱਚੋਂ ਭੁੱਲਿਆ ਫੇਰ ਨਹੀਂ।
ਹਾਂ, ਫੇਰ।
ਹਾਂ, ਫੇਰ ਕਾਹਦੀ?
ਤੇਰਾ ਦੂਰੀ।
ਕੀ ਦੂਰੀ?
ਦੂਰੀ ਤਾਂ ਸੁਣਾਊਗਾ। ਹਾਂ।
ਹਾਂ, ਠੀਕ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, 10, 11, 12, 13, 14, 15, 16, 17।
ਓਏ, ਆ ਕੀ ਕਰਦਾ ਓਏ, ਓਏ? ਹਾਂ। 18 ਲੈ।
18 ਨਹੀਂ, 10 ਬਈ।
ਕੀ?
ਆਏ ਓਏ, ਇੱਥੇ ਵੀਰੇ, ਇੱਥੇ ਬਸ ਫਿਰ।
ਆਏ ਤਾਂ ਤੂੰ ਦਿਹਾੜੀ ਲਾ ਦੇਂਗਾ ਤੇ ਵੀਡੀਓ ਕਿੱਡੀ ਬਣ ਜਾਣੀ ਆ।
ਆਰਾ ਨਹੀਂ।
ਆਰਾ ਕਹੀ। ਤੂੰ ਲੱਕੜ ਵਾਲਿਆਂ ਨੂੰ ਦੇਖ ਕੇ ਹੀ ਆਰਾ ਕਹੀ ਜਾਂਦਾ।
ਮੈਨੂੰ ਨਹੀਂ ਹੋਇਆ।
ਬਸ, ਲੈ ਬਸ ਬਈ, ਕੰਮ ਖਰਾਬ ਆ। ਗੁੰਗੇ ਤੋਂ 100 ਰੁਪਿਆ ਨਹੀਂ ਜਿੱਤਿਆ ਗਿਆ, ਠੀਕ ਆ?
ਇੱਕ, ਦੋ, ਤਿੰਨ, ਚਾਰ।
ਬਸ ਗੁੰਗਾ ਫੇਲ ਆ ਕੰਮ ਗੁੰਗੇ ਦਾ।
ਹਾਂ, ਗਿਣਤੀ ਪੂਰੀ।
ਚੱਲ ਤੈਨੂੰ ਇੱਕ ਹੋਰ ਇਹਨੂੰ ਮੌਕਾ ਦੇ ਦਿੰਦੇ, ਠੀਕ ਆ ਬਈ?
ਇੱਕ ਮੌਕਾ।
ਚੱਲ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17,
16 ਤੋਂ ਬਾਅਦ 18 ਬਈ, ਇਹ ਨਵੀਂ ਗਿਣਤੀ ਲਾਂਚ ਕੀਤੀ ਆ ਗੁੰਗੇ ਨੇ।
18, 19, 20, 21, 22, 22, 23, 24।
ਹਾਂ। ਚੱਲ, ਚੱਲ, ਚੱਲ।
24, 21।
ਚਲੋ, 24 ਤੋਂ ਬਾਅਦ 21, ਠੀਕ ਆ? ਨਹੀਂ ਗੁੰਗੇ, ਫੇਲ ਆ ਕੰਮ ਤੇਰਾ, ਤੇਰਾ 100 ਰੁਪਿਆ ਗਿਆ। ਤੇਰਾ 100 ਰੁਪਿਆ ਗਿਆ, ਉਹਨੂੰ ਤਾਂ ਆਉਂਦੀ ਕੋਈ ਆ, ਗੱਲ ਤਾਂ ਤੇਰੀ ਆ।
ਮੈਨੂੰ ਤਾਂ ਆਉਂਦੀ ਆ। ਹਾਂ, ਤੂੰ 500 ਦੇ।
ਮੈਂ ਲਿਆ 500 ਆ ਤੇ ਮੈਂ ਲਿਆਂਦਾ ਨਾ, ਜੇ ਹੱਥ 'ਚ ਮੈਂ ਰੱਖਿਆ ਨਾ ਵੀ ਤੈਨੂੰ ਉਦੋਂ ਹੀ ਦੇ ਦੇਣਾ। ਤੂੰ ਵੀ ਲਿਆ 500, ਮੈਂ ਫੇਰ ਹੀ ਸੁਣਾਊਂ। ਚੱਲ।
20 ਦਾ।
ਲਿਆ 20 ਰੁਪਏ ਲਿਆ। ਆ ਫਿਰ ਸ਼ਰਤ ਤਾਂ ਸ਼ਰਤ ਹੀ ਆ, ਜਿੰਨੇ ਤੱਕ ਗਿਣਤੀ ਸੁਣਨੀ ਓਨੇ ਪੈਸੇ।
300।
ਹਾਂ, ਲਿਆ 300।
ਪਹਿਲੇ ਗਿਣਤੀ ਬਈ।
ਐਵੇਂ ਗਿਣਤੀ ਹੱਥ 'ਚ ਰੱਖ।
ਆਹਾ।
ਹੱਥ 'ਚ ਰੱਖ, ਇਹ ਕੀ ਕਰਨੀ ਆ?
ਆਹਾ, ਨਾ ਮੰਨੀ।
ਮੈਂ ਕਿਤੇ ਬੁੱਢਾ ਵੀ, ਮੇਰੇ ਐਨਕਾਂ ਲੱਗ ਆਏ ਹਾਏ।
ਮੇਰਾ ਫੋਨ ਆ ਬਈ। ਆਈਫੋਨ 2 ਨੰਬਰ।
ਕਿਹੜਾ ਮੈਕਸ?
2 ਨੰਬਰ।
2 ਨੰਬਰ ਮੈਕਸ ਭਰਾਵਾ ਇਹ ਆਈ।
ਬਈ, 2 ਨੰਬਰ ਚੋਰੀ ਆ ਫੋਨ।
ਚੋਰੀ ਕਰ
ਬਈ ਇਹ।
2 ਨੰਬਰ ਵਾਲਾ ਫੋਨ ਆ?
ਹਾਂ।
ਆਈਫੋਨ 2।
ਕਿਉਂ ਐਵੇਂ ਨਹੀਂ ਇਹਨੂੰ ਗੈਂਗਸਟਰ ਕਹਿੰਦੇ।
ਆ ਬਈ, ਇੱਥੇ ਪੈਸੇ।
ਇਹ ਕੰਮ ਕਰਦਾ, ਕਹਿੰਦਾ 2 ਨੰਬਰ ਦਾ ਫੋਨ ਆ ਇਹ।
ਹਾਂ।
ਦਿਖਾ ਦੇ ਫੋਨ ਵਿੱਚੋਂ।
ਫੋਨ ਬਈ ਇਹ ਨਵਾਂ ਆ।
ਲੈ, ਲੈ, ਆਹ ਫੋਨ ਆ।
ਹੈ ਤੇ ਹੋਰ ਆਈਫੋਨ ਆ ਇੱਕ ਹੋਰ ਫੋਨ।
ਇੱਕ ਆਈਫੋਨ ਆ।
ਉਹ ਜਾ ਯਾਰ।
ਦੋ ਆਈਫੋਨ, ਹੁਣ ਤੁਹਾਨੂੰ ਚੌਥਾ, ਤਿੰਨ ਨੰਬਰ। ਉਹ ਚੌਥਾ ਦੱਦੀ ਤੁਹਾਨੂੰ, ਇੱਕ ਦੱਦੀਆਂ ਬਾਹਰ, ਇੱਕ ਟਰਾਲਾ ਬਾਹਰ।
ਇੱਕ ਕਹਿੰਦਾ ਗੱਡੀ ਬਾਹਰ ਆ, ਇੱਕ ਟਰਾਲਾ ਬਾਹਰ ਆ। ਹਾਂ।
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 ਹੁਣ ਸੁਣ ਚੱਲ ਇੱਥੇ ਬਈ, ਤੂੰ ਸਾਨੂੰ ਥੂਰ ਮੈਸ ਬਈ, ਸਾਡਾ ਨੰਬਰ ਚੱਲਾ ਫੋਨ ਉੱਤੇ ਹੈ ਵੀ।
ਠੂਰ ਜਾਏਗਾ, ਮੈਸੇਜ ਕਰ ਦੇ।
ਹਾਂ, ਸਾਨੂੰ।
ਕਰ ਦੇ। ਇਹ ਕਹਿੰਦਾ ਮੇਰਾ ਨੰਬਰ ਚੱਲੂਗਾ ਕੱਲ੍ਹ ਨੂੰ, ਮੈਨੂੰ ਠੂਰ ਜਾਊਂਗਾ, ਕਹਿੰਦਾ ਮੈਸੇਜ ਕਰ ਦੇ।
ਬਈ ਸੁਣ, ਇੱਕ ਗੱਲ ਆ ਵੀਰ।
ਹਾਂ।
ਸਾਨੂੰ ਫੋਲੋ ਤੇ ਤੇਰਾ ਉਹ ਸੋਨੂੰ ਇੱਕ ਪੈਸੇ ਨਾਮ, ਇੱਕ ਟਰਾਲਾ ਨਾਮ।
ਇਹ ਪਤਾ ਕੀ ਕਹਿੰਦਾ? ਕਹਿੰਦਾ ਤੁਸੀਂ ਸਾਨੂੰ ਜੇ ਫੋਲੋ ਕਰੋਗੇ, ਤੁਹਾਨੂੰ ਇੱਕ ਸਪੈਸ਼ਲ ਇਨਾਮ।
ਹਾਂ।
ਇੱਕ ਸਪੈਸ਼ਲ ਇਨਾਮ ਤੇ ਹੋਰ ਕੀ?
ਇੱਕ ਉਹ ਫੋਨ, ਆਈਫੋਨ।
ਇੱਕ ਆਈ
ਆਈਫੋਨ ਦੋ ਨੰਬਰ।
ਇੱਕ ਕਹਿੰਦਾ ਆਈਫੋਨ ਦਵਾਂਗੇ।
ਹਾਂ।
ਸੁਣ ਲਓ।
ਸੱਤ ਨੰਬਰ।
ਸੱਤ ਕਿੰਨੇ ਨੰਬਰ? 17 ਨੰਬਰ, 16 ਨੰਬਰ?
16।
16, 16, ਆਈਫੋਨ 16 ਦਊਗਾ ਗੁੰਗਾ, ਜੇ ਕਹਿੰਦਾ ਫੋਲੋ ਕਰ।
ਹਾਂ ਬਈ, ਆ ਸਾਨੂੰ ਲਾਈਕ ਬਈ।
ਲਾਈਕ।
ਲਾਈਕ ਫੋਲੋ ਵੱਡਾ ਬਈ, ਸਾਨੂੰ ਫੋਲੋ।
ਲਾਈਕ ਫੋਲੋ ਵੱਡਾ।
ਬਈ ਸਾਨੂੰ ਫੋਲੋ ਨਹੀਂ, ਉਹਦੇ ਥੱਲੇ ਥੱਲੇ ਫੈਰ ਵੱਜੇ।
ਉਹ ਤੁਹਾਡੇ ਕਹਿੰਦਾ ਜੇ ਸਾਨੂੰ ਫੋਲੋ ਨਹੀਂ ਕਰੋਗੇ, ਕੱਲੇ ਕੱਲੇ ਦੇ ਫੈਰ ਵੱਜਣ।
ਉਵੇਂ ਪਾਣ ਮੰਦਰ ਵਿੱਚ ਉਵੇਂ ਹੁੰਦੇ।
ਮੰਦਰ ਚ ਭਾਣ।
ਮੰਦਰ
ਜਿਵੇਂ ਮੰਦਰ 'ਚ ਕਹਿੰਦਾ ਭਾਨ ਡਿੱਗਦੀ ਹੁੰਦੀ ਆ, ਐਂ ਫੈਰ ਵੱਜਣਗੇ। ਕਿਉਂ ਐਵੇਂ ਨਹੀਂ ਇਹਨੂੰ ਗੈਂਗਸਟਰ ਕਹਿੰਦੇ, ਗੁੰਗਾ ਗੈਂਗਸਟਰ ਆ ਇਹ chakar ਦਾ।
ਹਾਂ, ਦੂਜੀ ਗੰਨ, ਦੋ ਨੰਬਰ।
ਦੋ ਨੰਬਰ ਦੀ ਗੱਲ
ਨਹੀਂ, ਤਿੰਨ ਨੰਬਰ ਦੂਜੀ।
ਤਿੰਨ ਨੰਬਰ ਦੀ।
ਉਹ ਅਸਲਾ, ਅਸਲਾ।
ਅਸਲਾ।
ਡੱਬ ਉੱਤੇ।
ਅਸਲਾ ਕਹਿੰਦਾ ਡੱਬ ਤੇ ਲੱਗਾ ਮੇਰੇ।
ਦਿਖਾਈ।
ਹੈਂ?
ਹੁਣ ਤਾਂ ਸਾਫ਼ ਕਰਨ ਦਿੱਤਾ।
ਸਹੀ ਨਹੀਂ।
ਕਿਉਂ ਇਹਨੂੰ ਐਵੇਂ ਨਹੀਂ ਗੈਂਗਸਟਰ ਕਹਿੰਦੇ।
ਬਈ ਤੁਹਾਨੂੰ ਪਤਾ ਮੇਰਾ ਸਕੂਲ ਤੇਰਾ ਬਈ, ਹਾਂ, ਉੱਥੇ ਸੂਏ ਫੋਲੋ ਨਹੀਂ ਹੈ ਬਈ, ਉਹ ਸੂਆ ਮੈਨੂੰ ਪਤਾ ਸੂਆ, ਉਹ ਤਾਂ ਤੁਹਾਡੀ ਸੇਵਾ ਲੂਣ ਮਿੱਠਾ।
ਐ ਆ ਕਾਰਨਾਮੇ ਇਹਦੇ ਗੁੰਗੇ ਦੇ। ਕਹਿੰਦਾ ਤੁਹਾਨੂੰ ਮੇਰਾ ਸਕੂਲ ਪਤਾ ਨਾ ਕਿਹੜਾ, ਕਹਿੰਦਾ ਸੂਏ ਕੋਲੇ ਆ, ਤੇ ਮੈਂ ਕਹਿੰਦਾ ਉੱਥੇ ਫੜ ਕੇ ਸੇਵਾ ਕਰੂੰ। ਫੁੱਲ ਮਿੱਠਾ, ਹੋਰ ਕੀ ਮਿੱਠਾ ਪਾਉਂਗਾ?
ਹਾਂ।
ਮਿੱਠਾ ਲੂਣ ਮਸਾਲਾ ਦਊਂ ਕਹਿੰਦਾ।
ਨਹੀਂ, ਨਹੀਂ, ਨਹੀਂ।
ਇਹ ਪੰਗਾ ਨਾ ਲੈ ਲਿਓ, ਗੁੰਗਾ ਗੈਂਗਸਟਰ ਆ ਬੰਦਾ।
ਬਈ ਇਹ ਤਾਂ ਸਾਡਾ ਆੜੀਆ।
ਫੁੱਲ ਚੜਾਈ। ਹਾਂ, ਇੱਕ ਆ ਆੜੀਆ ਕਹਿੰਦਾ ਮੇਰਾ।
ਮੇਰਾ ਬੰਦਾ।
ਅੱਛਾ, ਬੰਦਾ ਤੇਰਾ? ਠੀਕ ਆ। ਗੈਂਗ ਆ ਇਹਨਾਂ ਦੀ।
ਬਈ ਸਾਡੇ ਨਾਲ ਪੰਗਾ ਤੇਰਾ, ਬਸ ਫੇਰ ਚੱਲੇ।
ਹਾਂ।
ਧੂਏ ਚ ਫੈਰ ਚੱਕਣਾ।
ਹਾਂ, ਨਹੀਂ, ਉਹ
ਹਾਂ, ਠੀਕ।
ਹੈਕ ਚ।
ਛਿੱਟ।
ਚੱਲ ਹੁਣ ਆਪਾਂ ਕੰਮ ਕਰ ਲੈਣ ਦੀ ਬਾਈ ਹੁਣ।
ਨਸ਼ਾ ਪੀਂਦੇ।
ਹੈਂ?
ਨਸ਼ਾ ਪੀ ਕੇ ਮਰ ਗਏ ਤੇ।
ਹਾਂ, ਗਰਮੀ ਵਿੱਚ।
ਗਰਮੀ 'ਚ ਨਸ਼ਾ ਪੀ ਕੇ ਮਰ ਗਏ, ਗਲਤ ਗੱਲ ਆ ਹਨਾ।
ਹਾਂ, ਚਿੱਟਾ ਤੇਰਾ ਵਿੱਚ ਹੋਊ ਥਾਣੇ ਵਿੱਚ। ਸਹੀ।
ਅੱਛਾ, ਜਿਹੜਾ ਚਿੱਟਾ ਵੇਚੂ ਉਹ ਵੀ ਥਾਣੇ 'ਚ।
ਹਾਂ।
ਇਹ ਤਾਂ ਗੱਲ ਸਹੀ ਆ ਹਨਾ, ਇਹ ਤਾਂ ਗੱਲ ਵਧੀਆ ਏ।
ਤੁਹਾਨੂੰ ਪਤਾ ਇੰਨੀ ਸੇਵਾ ਪੁਲਿਸ।
ਇੰਨੀ ਸੇਵਾ ਕਰਦੀ ਪੁਲਿਸ?
ਹਾਂ।
ਪਤਾ ਨਹੀਂ ਗਾ ਇਹਨਾਂ ਨੂੰ।
ਹਾਂ, ਸਾਰੇ ਨਸ਼ਾ ਪੀਂਦੇ ਬਸ। ਨਾਲ ਨਸ਼ੇ ਨਹੀਂ, ਉਹਨੂੰ ਪਤਾ ਦੁਨੀਆ।
ਆਏ ਹਾਏ, ਦੁਨੀਆ ਨਸ਼ੇ ਨੇ ਮਾਰ ਲਈ।
ਹਾਂ।
ਲੈ, ਇਹ ਗੁੰਗਾ ਨਾਂ ਦਾ ਹੀ ਗੁੰਗਾ, ਗੱਲਾਂ ਦੇਖ ਲਓ ਕਿੰਨੀਆਂ ਸੁਣਾਉਂਦਾ ਇਹ।
ਨਸ਼ਾ ਬਾਰਾ।
ਇਹ ਤਾਂ ਛੋਟਾ ਹੁੰਦਾ ਬੋਲਦਾ ਨਹੀਂ ਸੀ, ਉਦੋਂ ਕਹਿੰਦੇ ਸੀ ਹੁਣ ਗੱਲਾਂ ਕਰੋ ਹਨਾ ਵੀ, ਐਵੇਂ ਗੁੰਗਾ ਗੁੰਗਾ ਕਹਿੰਦੇ ਰਹਿੰਦੇ।
ਮੱਤੇ ਸਾਰੇ ਮੇਰੇ ਤੇ ਪੱਲਾ ਸਾਰੇ।
ਨਾਮ ਤਾਂ ਗੁਰਪ੍ਰੀਤ ਆ ਮੁੰਡੇ ਦਾ, ਗੁਰਪ੍ਰੀਤ।
ਨਾਮ ਗੁੰਗਾ ਬੇਸਬਰਾ ਤਿਦੜੀਆਂ ਕਢਾਉਣ 40,000 ਦਾ ਗੁਨਾ।
ਬਈ ਨਸ਼ਾ ਮਾਰਾ ਬਈ, ਬੰਦ ਤੁਸੀਂ ਨਸ਼ੇ।
ਇੱਧਰ ਨੂੰ ਬੋਲ, ਇੱਧਰ ਨੂੰ ਦੇਖ ਕੇ ਬੋਲ।
ਬਈ ਨਸ਼ੇ ਬੰਦ ਚੰਦਾ ਤੁਹਾਨੂੰ ਮੇਰੇ ਤੁਹਾਨੂੰ ਪਤਾ ਪੁਲਿਸ ਦੇ ਦੇ ਹੈ।
ਲੈ ਵੀ ਗੁੰਗਾ ਲੱਗ, ਆਏ ਹਾਏ ਓਏ ਗੁੰਗਿਆ, ਆਹ ਗੱਲ ਕਹਿ ਕੇ ਤੂੰ ਦਿਲ ਜਿੱਤ ਲਿਆ ਖੰਡ।
ਬਈ ਦਾਰੂ ਤੇਰਾ ਪੀਣਾ ਉਹਦੀ ਬੰਦ ਹਾਂ।
ਨਹੀਂ, ਗੁੰਗੇ ਨੇ ਬਈ ਬਹੁਤ ਵਧੀਆ ਗੱਲ ਕਹੀ, ਕਹਿੰਦਾ ਨਸ਼ੇ ਬੰਦ ਕਰੋ ਵੀ ਇਹ ਬਹੁਤ ਮਾੜੇ ਆ।
ਦੁਨੀਆ ਦੁਨੀਆ ਹੋਈ ਭੱਜੀ ਜਾਂਦੀ ਨਸ਼ੇ ਪੁਲਿਸ ਫੜ ਉਹਦੇ ਪਿੱਛੇ ਆ ਸੋਹਣਾ ਉਹ ਮੈਂ ਤੂੰ ਪੈਂਚ ਤੇਰੇ ਮੈਂ ਨਹੀਂ ਬਈ ਪਿੱਛੇ ਤੇਰੇ ਨਸ਼ਾ ਪੀਂਦੇ
ਹਾਂ,
ਸੋਨਾ ਸਰਪੰਚ।
ਐਵੇਂ ਨਹੀਂ ਹੋਰ ਸੋਨਾ ਨਹੀਂ ਅੱਲਾ।
ਕੀ ਆਪਣੇ ਸਰਪੰਚ ਨੇ ਕਿਹਾ ਏ ਵੀ ਜਿਹੜਾ ਨਸ਼ਾ ਵੇਚੂ ਜਾਂ ਪੀਊ ਉਹਦੇ ਪਿੱਛੇ ਨਹੀਂ ਆਉਣਾ ਮੈਂ?
ਨਸ਼ਾ। ਹਾਂ। ਹਾਂ।
ਲੈ ਵੀ ਗੁੰਗੇ ਨੂੰ ਸਾਰੀ ਡਿਟੇਲ ਆ।
ਨਸ਼ਾ ਨਸ਼ਾ ਨਾ ਵਿੱਚ ਹਰ ਮੈਂ ਹੁਣ ਪੈਂਚ।
ਓਏ ਆਹ ਕਿਸੇ ਨੇ ਕਹਿਰ ਬਰਸਾਇਆ ਲੱਗਦਾ ਮੈਨੂੰ ਤੁਹਾਡੇ ਚੋਂ।
ਗੁੰਗਾ।
ਹੈਂ?
ਨਹੀਂ
ਅੱਛਾ, ਨਹੀਂ ਨਹੀਂ, ਤੁਹਾਡੇ ਚੋਂ ਨਹੀਂ, ਉਹ ਤਾਂ ਪੈਪ ਚੋਂ ਆਉਂਦਾ, ਪੈਪ ਚੋਂ ਆਉਂਦਾ। ਮੈਂ ਤਾਂ ਕਿਹਾ ਲੈ ਵੀ ਕਰਤੀ ਬੰਬਾਰੀ।
ਗੁੰਗਾ ਮੂੰਹ ਕਿਵੇਂ ਕਰ
ਪੈਪ ਚੋਂ ਆਉਂਦਾ ਪੁੱਤ, ਪੈਪ ਚੋਂ।
ਹਾਂ।
ਜਾਏ।
ਮੈਨੂੰ ਪਤਾ ਹੀ ਤਾਂ ਮੈਂ ਪਤਾ।
ਦੇਖ ਲਓ ਬਾਬਿਓ, ਐ ਮਿਹਨਤਾਂ ਕਰਨੀਆਂ ਪੈਂਦੀਆਂ।
ਹਾਂ ਬਈ, ਹੈ ਵੀ ਮੇਤ।
ਕੀ ਕਹਿਣਾ?
ਮੇਤ ਬੜੀ ਚੰਗੀ।
ਮਿਹਨਤ ਵਾਲੀ ਆ।
ਹਾਂ।
ਐ ਹਨਾ, ਐ ਕਰਨੀ ਚਾਹੀਦੀ ਹੈ ਨਾ ਮਿਹਨਤ ਕੰਮ ਦੀ, ਨਸ਼ੇ ਨਹੀਂ ਕਰਨੇ ਚਾਹੀਦੇ ਹਨਾ।
ਫਿਰ ਪੈਸੇ। ਹਾਂ, ਨਸ਼ੇ ਬਾਰੇ ਪੀਂਦੇ।
ਆ ਗਿਆ ਬਈ ਸਿਮਰਨ।
ਹੈਂ ਹਰਮਨ, ਸਿਮਰਨ ਨਹੀਂ ਪੈਂਦਾ, ਨਾ ਹੀ ਭੁੱਲ ਗਿਆ। ਜਾ ਯਾਰ, ਅੱਜ ਯਾਰ ਹਾਮੇ ਯਾਰ ਤੂੰ।
ਇਹ ਜਵਾਕਾਂ ਨੂੰ ਨਾ ਪਤਾ।
ਲੈ ਵੀ ਆਪਣਾ ਇੱਕ ਇਹ ਵੀ ਮੁੰਡਾ ਨਵਾਂ ਕਾਰਪੈਂਟਰ ਆ, ਹਰਮਨ, ਇਹ ਹਜੇ ਕੰਮ ਸਿੱਖ ਰਿਹਾ ਏ।
ਕੰਮ ਕਰਨ।
ਤੇ ਆਪਦੇ ਉਸਤਾਦ ਜੀ ਹੁਣਾਂ ਕੋਲੇ ਬੈਠਾ ਏ। ਉਸਤਾਦ ਜੀ ਨੇ ਸਪੈਸ਼ਲ ਬੁਲਾਇਆ ਇਹਨੂੰ।
ਇਹ ਚੇਲਾ ਆ ਵੀਰੇ।
ਹਾਂ ਹਾਂ, ਚੇਲਾ ਏ, ਹਾਂ, ਸੰਦੀਪ ਦਾ ਚੇਲਾ।
ਬੋਡੀਗਾਰਡ। ਹਾਂ, ਇੱਕ ਆ ਬੋਦੀ ਆ।
ਅੱਛਾ, ਬਾਡੀਗਾਰਡ ਆ, ਠੀਕ ਆ।
ਹੈ ਬਾਉਂਸਰ ਉਹ ਮੈਂ
ਯਾਰ ਮਾਤਾ ਕਰ।
ਹਾਂ, ਤੇ ਬਾਉਂਸਰ ਲੇਟ ਆਇਆ ਹਨਾ, ਉਸਤਾਦ ਤੋਂ ਲੇਟ ਆਇਆ।
ਬਾਉਂਸਰ। ਹਾਂ। ਹੈਂ?
ਇਹਦੀ ਹੁਣ ਤਨਖਾਹ ਕੱਟੀ ਜਾਊਗੀ।
ਮੈਂ ਬੰਦਾ, ਅਸੀਂ ਬੰਦੇ।
ਆ ਵੀ ਆਹ ਬਾਕਸ ਲੱਗ ਗਏ ਆਪਣੇ ਸਾਰੇ, ਤੇ ਰਸੋਈ ਥੋੜੇ ਜਿਹੇ ਦਿਨ ਲੱਗਦੇ ਆ, ਫਿਰ ਤੁਹਾਨੂੰ ਸਾਰੀ ਦਿਖਾਵਾਂਗੇ ਬਣੀ ਹੋਈ, ਤਿਆਰ ਹੋਈ। ਤੇ ਇੱਕ ਜਿਹੜਾ ਬੇਸ ਸੀਗਾ ਉਹ ਫਿੱਟ ਕਰਤਾ ਬਾਈ ਹੁਣਾਂ ਨੇ, ਤੇ ਇੱਥੇ ਉੱਪਰ ਲੱਗਣਗੇ ਸਾਰਾ, ਆਹ ਕਵਰ ਹੋ ਜੂਗੀ, ਫਰਿੱਜ ਫਰੁੱਜ ਸਾਰਾ ਕੁਝ। ਤੇ ਫਿਰ ਤੁਹਾਨੂੰ ਕੰਮ ਬਾਈ ਹੁਣਾਂ ਦਾ ਦਿਖਾਵਾਂਗੇ ਸਾਰਾ। ਲੱਕੜੀ ਦਾ ਕੰਮ ਘਰੇ ਇਹਨਾਂ ਨੇ ਕੀਤਾ ਹੋਇਆ ਏ ਤੇ ਬਹੁਤ ਘੈਂਟ ਕੰਮ ਆ, ਤੇ ਫਿਰ ਤੁਹਾਨੂੰ ਉਹ ਸਾਰਾ ਕੰਮ ਵੀ ਦਿਖਾਊਂਗਾ ਕਿਸੇ ਦਿਨ। ਤੇ ਅੱਜ ਲਈ ਫਿਰ ਇੰਨਾ ਹੀ ਆ ਬਲੌਗ, ਤੇ ਦੱਸਿਓ ਗੁੰਗੇ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ। ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ। ਲਵ you all, ਰੱਬ ਰਾਖਾ।